ਸਾਲਾਂ ਦਾ ਜਿਹੜੇ ਉਹ ਪ੍ਰੋਜੈਕਟ ਲਟਕਦੇ ਰਹਿੰਦੇ ਸੀ, ਉਹ ਸਾਲ ਸਾਲ ਦੀ ਐਕਸਟੈਂਸ਼ਨ ਲੈਂਦੇ ਰਹਿੰਦੇ ਸੀ, ਕਿਉਂਕਿ 10,000 ਰੁਪਇਆ ਸੀ। ਹੁਣ ਉਹ ਯਾਨੀ ਕਿ ਵਨ ਟਾਈਮ ਜੇ ਉਹ 3 ਸਾਲ ਦੀ ਲੈਣਾ ਚਾਹੁੰਦਾ ਤਾਂ 75,000 ਰੁਪਇਆ ਪ੍ਰਤੀ ਏਕੜ, ਚਾਹੇ 10 ਏਕੜ ਦੀ ਹੋਵੇ, 5 ਏਕੜ ਦੀ ਹੋਵੇ, ਜਿੰਨੀ ਵੀ ਰਿਕੁਆਇਰਮੈਂਟ ਆ ਉਹਦੇ ਤਹਿਤ ਉਹ ਲੈ ਸਕਦਾ ਹੈਗਾ। ਇਹ ਵੀ ਇੱਕ ਅਹਿਮ ਫੈਸਲਾ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਇਆ। ਇਸ ਤੋਂ ਬਿਨਾਂ ਜਿਹੜੀ fixation of rates of chargeable FAR, FAR ਦੇ ਵਿੱਚ ਜਦੋਂ ਈ ਆਕਸ਼ਨ ਹੁੰਦੀ ਸੀ, FAR ਦੇ ਵਿੱਚ ਅਸੀਂ ਪਹਿਲਾਂ 50% ਜਿਹੜੇ ਉਹਦੇ ਚਾਰਜਸ ਹੁੰਦੇ ਸੀ, ਪਹਿਲਾਂ 50% ਚਾਰਜਸ ਹੁੰਦੇ ਸੀ FAR ਦੇ, ਯਾਨੀ ਕਿ ਜੇਕਰ ਤੁਸੀਂ ਜਿਹਨੂੰ ਆਪਾਂ ਕਹਿੰਦੇ ਫਲੋਰ ਏਰੀਆ ਵਧਾਉਣਾਗਾ ਤਾਂ 50% ਜਿਹੜਾ ਆਕਸ਼ਨ ਦੇ ਚਾਰਜ ਹੁੰਦੇ ਸੀ, ਉਹ ਕਿਸੇ ਨਾ ਕਿਸੇ ਕਰਕੇ ਆਕਸ਼ਨ ਜਿਹੜੀਆਂ ਸਿਰੇ ਨਹੀਂ ਚੜ੍ਹਦੀਆਂ ਸੀ। ਉਹ ਅੱਜ ਅਸੀਂ ਘਟਾ ਕੇ 25% ਕੀਤਾ ਗਿਆ ਤਾਂ ਕਿ ਲੋਕਾਂ ਨੂੰ ਇਹਦੇ ਨਾਲ ਬਹੁਤ ਵੱਡੀ ਰਾਹਤ ਹੋਊਗੀ ਔਰ ਜਿਹੜੀ ਸਾਡੇ ਪ੍ਰੋਜੈਕਟ ਨੇ ਉਹ ਵੀ ਸਮੇਂ ਸਿਰ ਪੂਰੇ ਹੋਣਗੇ। ਇਹ ਵੀ ਇੱਕ ਵੱਡੀ ਜਿਹੜੀ ਆ ਅਮੈਂਡਮੈਂਟ ਉਹ ਇਸ ਦੇ ਵਿੱਚ ਕੀਤੀ ਗਈ ਹੈ। ਇਸ ਤੋਂ ਬਿਨਾਂ ਪੰਜਾਬ ਦੇ ਜੇ ਮੈਂ ਗੱਲ ਕਰਾਂ, ਪੰਜਾਬ ਦੇ ਸਿਵਲ ਹਸਪਤਾਲ ਬਾਦਲ ਜ਼ਿਲ੍ਹਾ ਮੁਕਤਸਰ, ਸਿਵਲ ਹਸਪਤਾਲ ਖਡੂਰ ਸਾਹਿਬ ਜ਼ਿਲ੍ਹਾ ਤਰਨਤਾਰਨ, CHC Jalalabad ਜ਼ਿਲ੍ਹਾ ਫਾਜ਼ਿਲਕਾ, ਟਰਸਰੀ ਕੇਅਰ ਸੈਂਟਰ ਫਾਜ਼ਿਲਕਾ ਨੂੰ ਅਸੀਂ ਸਾਰੇ ਇਹਨਾਂ ਜਿਹੜੇ ਸਾਡੇ ਸੈਂਟਰ ਨੇ, ਸਿਵਲ ਹਸਪੀਟਲ ਨੇਗੇ, ਇਹਨਾਂ ਸਾਰਿਆਂ ਨੂੰ ਬਾਬਾ ਫਰੀਦ University of Health Sciences Faridkot ਦੇ ਅਧੀਨ ਜਿਹੜਾ ਟਰਾਂਸਫਰ ਕੀਤਾ ਗਿਆ। ਇਹ ਟੋਟਲ ਚਾਰ ਨੇ, ਮੁਕਤਸਰ, ਖਡੂਰ ਸਾਹਿਬ, ਜਿਹੜਾ ਜਲਾਲਾਬਾਦ ਤੇ ਫਾਜ਼ਿਲਕਾ। ਇਹ ਚਾਰ ਜਿਹੜੇ ਸੈਂਟਰ ਨੇਗੇ, ਇਹ ਅਸੀਂ ਬਾਬਾ ਫਰੀਦ ਦੇ ਅੰਦਰ ਜਿਹੜੇ ਉਹਨਾਂ ਦੀ ਜੁਰਿਸਡਿਕਸ਼ਨ ਜਿਹੜੀ ਉਹਦੇ ਅੰਦਰ ਲਿਆਂਦੀ ਆ ਤਾਂ ਕਿ ਲੋਕਾਂ ਦਾ ਅੱਛਾ ਇਲਾਜ ਹੋ ਸਕੇ।
ਪਹਿਲਾਂ ਕਿਸ ਦੇ ਅੰਡਰ ਸੀ ਜੀ?
ਪਹਿਲਾਂ ਪੰਜਾਬ ਸਰਕਾਰ ਦੇ ਅੰਦਰ ਸੀ। ਇਸ ਤੋਂ ਬਿਨਾਂ ਸੀਐਮ ਯੋਗਸ਼ਾਲਾ, ਸੀਐਮ ਯੋਗਸ਼ਾਲਾ ਦੇ ਅੰਦਰ ਬਹੁਤ ਅੱਛਾ ਪ੍ਰੋਜੈਕਟ ਜਿਹੜਾ ਇਹ ਪੰਜਾਬ ਦਾ ਚੱਲ ਰਿਹਾ, ਜਿਹਦੇ ਵਿੱਚ ਪਹਿਲਾਂ ਹੀ 635 ਯੋਗਾ ਟ੍ਰੇਨਰ ਜਿਹੜੇ ਨੇਗੇ, ਉਹ ਪੰਜਾਬ ਦੇ ਡਿਫਰੈਂਟ ਸ਼ਹਿਰਾਂ ਦੇ ਅੰਦਰ ਯੋਗਾ ਲੋਕਾਂ ਨੂੰ ਕਰਾ ਰਹੇ ਨੇ, ਉਹ ਤੰਦਰੁਸਤ ਰੱਖ ਰਹੇ ਨੇਗੇ। ਸੋ ਉਹਦੇ ਅੰਦਰ ਅੱਜ ਅਸੀਂ 1000 ਹੋਰ ਯੋਗਾ ਟ੍ਰੇਨਰ ਜਿਹੜਾ ਰੱਖਣ ਦਾ ਫੈਸਲਾ ਕੀਤਾ ਗਾ। ਪਹਿਲਾਂ ਉਹਨਾਂ ਨੂੰ ਅਸੀਂ 8 ਮਹੀਨੇ ਦੀ ਫੀਲਡ ਟ੍ਰੇਨਿੰਗ ਦੇਵਾਂਗੇ। ਪਹਿਲਾਂ ਉਹਨਾਂ ਦੀ ਸਿਲੈਕਸ਼ਨ ਦੀ ਪ੍ਰਕਿਰਿਆ ਹੋਣ ਤੋਂ ਬਾਅਦ 8 ਮਹੀਨੇ ਦੀ ਜਿਹੜੀ ਆ ਫੀਲਡ ਟ੍ਰੇਨਿੰਗ ਹੋਊਗੀ। ਉਸ ਫੀਲਡ ਟ੍ਰੇਨਿੰਗ ਦੌਰਾਨ 8000 ਰੁਪਏ ਪ੍ਰਤੀ ਮਹੀਨਾ ਉਹਨਾਂ ਨੂੰ ਵਜ਼ੀਫਾ ਦਿੱਤਾ ਜਾਊਗਾ ਤੇ ਔਰ ਜਦੋਂ ਉਹਨਾਂ ਦੀ ਸਿਲੈਕਸ਼ਨ ਹੋ ਜਾਂਦੀ ਹੈ ਤਾਂ ਉਹਨਾਂ ਨੂੰ 25,000 ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਊਗੀ। ਸੋ ਇਹਦੇ ਨਾਲ ਮੈਂ ਸਮਝਦਾ ਸੀ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਤੰਦਰੁਸਤ ਰੱਖਣ ਦੇ ਲਈ, ਯੋਗਾ ਕਰਵਾਉਣ ਦੇ ਲਈ ਜਿਹੜੀ ਸੀਐਮ ਯੋਗਸ਼ਾਲਾ ਗਾ, ਉਹਦੇ ਅਧੀਨ 1000 ਹੋਰ ਪੋਸਟਾਂ ਜਿਵੇਂ ਕਹਿ ਲਾਂ ਤਾਂ ਅੱਜ ਉਹ ਅਲਾਉ ਹੋਈਆਂ ਨੇਗੀਆਂ।
ਇਸ ਤੋਂ ਇਲਾਵਾ ਪੰਜਾਬ ਸਿਵਲ ਸਰਵਿਸ ਦੇ ਵਿੱਚ ਜਿਹੜੀਆਂ ਸ਼ਰਤਾਂ ਸੀਗੀਆਂ, ਜਦੋਂ ਐਡਵਰਟਾਈਜ਼ਮੈਂਟ ਹੁੰਦੀ ਸੀਗੀ, ਜਿਸ ਦਿਨ ਐਡਵਰਟਾਈਜ਼ਮੈਂਟ ਹੁੰਦੀ ਸੀਗੀ, ਉਸ ਦਿਨ ਮਿਨੀਮਮ ਕੁਆਲੀਫਿਕੇਸ਼ਨ ਵਿਅਕਤੀ ਕੋਲੇ ਹੈ ਸੀ ਜਾਂ ਨਹੀਂ ਸੀ, ਇਹ ਇੱਕ ਬਹੁਤ ਵੱਡਾ ਸਵਾਲ ਸੀ ਔਰ ਡਿਫਰੈਂਟ ਲੋਕ ਜਿਹੜੇ ਨੇ ਉਹ ਹਾਈ ਕੋਰਟ, ਸੁਪਰੀਮ ਕੋਰਟ ਜਾਂਦੇ ਸੀਗੇ। ਉਹਦੇ ਵਿੱਚ ਬਹੁਤ ਸਾਰੀਆਂ ਜੱਜਮੈਂਟ ਆਈਆਂ ਨੇਗੀਆਂ। ਅੱਜ ਅਸੀਂ ਇਹ ਫੈਸਲਾ ਕੀਤਾਗਾ ਕਿ ਜਿੱਦਣ ਲਾਸਟ ਡੇਟ ਹੋਊਗੀ, ਮਤਲਬ ਕਿ ਆਪਣੀ ਐਪਲੀਕੇਸ਼ਨ ਫਾਈਲ ਕਰਨ ਦੀ ਲਾਸਟ ਡੇਟ ਹੋਊਗੀ ਕੈਂਡੀਡੇਟ ਕੋਲੇ, ਉਸ ਦਿਨ ਤੱਕ ਉਹਦੇ ਕੋਲੇ ਮਿਨੀਮਮ ਕੁਆਲੀਫਿਕੇਸ਼ਨ ਜਿਹੜੀ ਰਿਕੁਆਇਰਡ ਆ as per post, as per ਜਿਹੜੀ ਵੀ ਕੋਈ ਰਿਕਰੂਟਮੈਂਟ ਆ, ਉਹ ਜਿਹੜੀ ਆ ਲਾਸਟ ਡੇਟ ਤੱਕ, ਮੰਨ ਲਓ 4 ਵਜੇ ਅੱਜ ਫਾਈਨਲ ਹੋਣਾਗਾ, 4 ਵਜੇ ਤੋਂ ਪਹਿਲਾਂ ਪਹਿਲਾਂ ਉਹਦੇ ਕੋਲੇ ਉਹ ਫਾਈਨਲ ਡਿਗਰੀ ਜਿਹੜੀ ਆ, ਜੇ ਮੈਂ ਗੱਲ ਕਰਾਂ ਕਿਸੇ ਦੀ ਗ੍ਰੈਜੂਏਸ਼ਨ ਆ, ਤਾਂ ਗ੍ਰੈਜੂਏਸ਼ਨ ਦੀ ਡਿਗਰੀ ਜੇ ਕੱਟ ਆਫ ਡੇਟ 25 ਤਰੀਕ ਆ ਤਾਂ 25 ਤਰੀਕ ਤੱਕ ਹੋਣੀ ਚਾਹੀਦੀ ਆ, ਜੇ ਕੱਟ ਆਫ ਡੇਟ 30 ਆ ਤਾਂ 30 ਤਰੀਕ ਤੱਕ ਹੋਣੀ ਚਾਹੀਦੀ ਆ, ਕਿਉਂਕਿ ਨਹੀਂ ਇਹਦੇ ਵਿੱਚ ਬਹੁਤ ਸਾਰੇ ਨੰਬਰ ਆਫ ਕੇਸਸ ਜਿਹੜੇ ਨੇਗੇ ਉਹ ਹਾਈ ਕੋਰਟ, ਸੁਪਰੀਮ ਕੋਰਟ ਚਲੇ ਜਾਂਦੇ ਸੀ ਔਰ ਬਹੁਤ ਵੱਡਾ ਜਿਹੜਾ ਜਿੱਥੇ ਸਰਕਾਰ ਨੂੰ ਪ੍ਰੋਬਲਮ ਆਉਂਦੀ ਸੀ, ਉੱਥੇ ਜਿਹੜੇ ਕੈਂਡੀਡੇਟ ਨੇ ਕਈ ਵਾਰ ਪ੍ਰੋਸੈਸ ਜਿਹੜਾ ਸੀ ਉਹ ਰਿਕਰੂਟਮੈਂਟ ਦਾ ਉਹ ਲਟਕ ਜਾਂਦਾ ਸੀਗਾ। ਇਸ ਤੋਂ ਬਿਨਾਂ ਪੰਜਾਬ ਆਬਕਾਰੀ ਤੇ ਕਰ ਵਿਭਾਗ ਦੇ ਅੰਦਰ ਸੁਪਰਡੈਂਟ ਦੇ ਜਿਹੜੇ ਸਾਡੇ ਰੂਲ ਸੀਗੇ ਸਰਵਿਸ ਦੇ, ਉਹਨਾਂ ਰੂਲਾਂ ਨੂੰ ਪ੍ਰਵਾਨਗੀ ਦਿੱਤੀ ਆ ਔਰ ਸੱਤ ਅਸਾਮੀ ਦੀ ਰਚਨਾ ਹੋਈ ਸੀਗੀ। ਇਹ ਕਾਫੀ ਸਾਰੇ ਜਿਹੜੇ ਰੂਲ ਸੀ ਉਹ ਜਿਹੜੇ ਸਾਡੇ ਹੋਂਦ ਵਿੱਚ ਨਹੀਂ ਸੀ ਸੁਪਰਡੈਂਟ ਗ੍ਰੇਡ 1 ਦੇ ਲਈ, ਉਹਨਾਂ ਨੂੰ ਅਸੀਂ ਅੱਜ ਨਵੀਂ ਪ੍ਰਵਾਨਗੀ ਜਿਹੜੀ ਆ ਮਿਲੀ ਆ। ਇਸ ਤੋਂ ਬਿਨਾਂ ਜਿਹੜਾ ਪੰਜਾਬ ਸਰਕਾਰ ਨੇ ਪੰਜਾਬ ਦੇ ਕਿਸਾਨਾਂ ਦੇ ਲਈ ਅਸੀਂ ਰੇਟ ਤੈਅ ਕੀਤਾ ਸੀਗਾ ਕਿ ਉਹਦੇ ਵਿੱਚ ਅਸੀਂ ਸਰਕਾਰ ਨੇ ਅੱਜ ਪ੍ਰਵਾਨਗੀ ਦਿੱਤੀ ਆ ਕਿ 68 ਰੁਪਏ 50 ਪੈਸੇ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਅਸੀਂ ਕਾਸ਼ਤਕਾਰਾਂ ਨੂੰ ਜਿਹੜਾ ਉਹ ਪੰਜਾਬ ਸਰਕਾਰ ਪ੍ਰਾਈਵੇਟ ਖੰਡ ਮਿੱਲਾਂ ਨੂੰ ਜਿਹੜੀ ਆ ਦੇਊਗੀ, ਕਿਉਂਕਿ ਸਰਕਾਰੀ ਖੰਡ ਮਿੱਲਾਂ ਨੂੰ ਸਰਕਾਰ ਦਿੰਦੀ ਹੈ ਔਰ ਪ੍ਰਾਈਵੇਟ ਖੰਡ ਮਿੱਲਾਂ ਦਾ ਜਿਹੜਾ ਐਕਸਟਰਾ ਪੈਸਾ ਹੈਗਾ 68 ਰੁਪਏ 50 ਪੈਸੇ ਪ੍ਰਤੀ ਕੁਇੰਟਲ, ਉਹ ਵੀ ਅਸੀਂ ਦੇਣ ਦਾ ਫੈਸਲਾ ਕੀਤਾ ਹੈਗਾ।
ਬੋਝ ਕਿੰਨਾ ਪਊਗਾ ਜੀ ਇਹਨਾਂ ਦਾ?
ਬੋਝ ਵੀ ਦੱਸੋ। ਇਸ ਤੋਂ ਬਿਨਾਂ ਬਹੁਤ ਹੀ ਅਹਿਮ ਫੈਸਲਾ ਜਿਹੜਾ ਮੈਂ ਸਮਝਦਾ ਅੱਜ ਹੋਇਆਗਾ ਪੰਜਾਬ ਦੇ ਬਾਗਬਾਨੀ ਦੇ ਖੇਤਰ ਨੂੰ ਲੈ ਕੇ, ਪੰਜਾਬ ਦੇ, ਕਿਉਂਕਿ ਪੰਜਾਬ ਜਿਹੜਾ ਪੰਜਾਬ ਦਾ ਕਿਸਾਨ ਔਰ ਅੱਜ ਪੰਜਾਬ ਜਿਹੜਾ ਡਿਮਾਂਡ ਕਰਦਾ ਡਾਈਵਰਸਿਫਿਕੇਸ਼ਨ ਦੀ, ਅੱਜ ਜ਼ਰੂਰਤ ਆ ਪੰਜਾਬ ਨੂੰ ਡਾਈਵਰਸਿਫਿਕੇਸ਼ਨ ਵੱਲ ਲੈ ਕੇ ਜਾਣ ਦੀ, ਪੰਜਾਬ ਨੂੰ ਜਿਹੜਾ ਪੰਜਾਬ ਦੇ ਖੇਤੀ ਪੈਟਰਨ ਨੂੰ ਬਦਲਣ ਦੀ, ਕਿਉਂਕਿ ਲਗਾਤਾਰ ਜਿਹੜਾ ਸਾਡਾ ਪਾਣੀ ਆ ਉਹ ਧਰਤੀ ਹੇਠਲਾ ਪਾਣੀ ਥੱਲੇ ਨੂੰ ਜਾ ਰਿਹਾ, ਉਹਨੂੰ ਬਚਾਉਣ ਲਈ ਆਲਰੇਡੀ ਸਰਦਾਰ ਭਗਵੰਤ ਸਿੰਘ ਮਾਨ ਜੀ ਲੱਗੇ ਹੋਏ ਨੇ ਅਸੀਂ ਨਹਿਰੀ ਪਾਣੀ ਅੰਤਮ ਖੇਤ ਤੱਕ ਪਹੁੰਚਾਉਣ ਦੇ ਲਈ। ਪਰ ਲੇਕਿਨ ਅੱਜ ਅਸੀਂ ਇੱਕ ਜਾਪਾਨ ਦੇ ਨਾਲ ਪ੍ਰੋਜੈਕਟ ਜਿਹੜਾ ਉਹਨੂੰ ਅਸੀਂ ਮਨਜ਼ੂਰੀ ਦਿੱਤੀ ਆ, ਜਿਹਦੇ ਤਹਿਤ ਕਿਉਂਕਿ ਇਸ ਸਮੇਂ ਜੇ ਮੈਂ ਗੱਲ ਕਰਾਂ, ਪੰਜਾਬ ਦਾ ਜਿਹੜਾ ਬਾਗਬਾਨੀ ਖੇਤਰ ਆ, ਉਹ 6% ਆ। ਅੱਜ ਪੰਜਾਬ ਦਾ 6% ਆ। ਆਉਣ ਵਾਲੇ ਸਮੇਂ ਦੇ ਵਿੱਚ ਅਗਲੇ 10 ਸਾਲਾਂ 'ਚ ਅਸੀਂ ਇਹਨੂੰ ਵਧਾ ਕੇ 15% ਕਰਾਂਗੇ। ਇਹ ਬਹੁਤ ਵੱਡਾ ਪ੍ਰੋਜੈਕਟ ਆ। ਮੈਂ ਸਮਝਦਾ ਪੰਜਾਬ ਦੇ ਕਿਸਾਨ ਦੀ ਬਹੁਤ ਵੱਡੀ ਜ਼ਮੀਨ ਜਿਹੜੀ ਇਹਦੇ ਚ ਆ ਜਾਊਗੀ ਔਰ ਕਿਸਾਨ ਨੂੰ ਬਹੁਤ ਸਾਰਾ ਜਿਹੜਾ ਵੱਡਾ ਫਾਇਦਾ ਹੋਊਗਾ, ਜਿਹਦੇ ਵਿੱਚ ਅਸੀਂ ਜਿਹੜੀਆਂ ਕੋਲਡ ਚੇਨ ਹੋਊਗੀ, ਖੇਤਾਂ ਵਿੱਚ ਸਟੋਰੇਜ ਹੋਊਗੀ, ਸਹਿਕਾਰੀ ਅਗਵਾਈ ਵਾਲੀ ਜਿਹੜੀਆਂ ਸਾਡੀਆਂ ਪ੍ਰੋਸੈਸਿੰਗ ਇਕਾਈਆਂ ਹੋਣਗੀਆਂ, ਇਹ ਸਾਰਾ ਕੁਝ ਇਹਦੇ ਅੰਦਰ ਹੋਊਗਾ, ਮਾਰਕੀਟਿੰਗ ਹੋਊਗੀ, ਇੰਟੈਲੀਜੈਂਸੀ ਦੀ ਸਥਾਪਨਾ ਹੋਊਗੀ। ਸੋ ਪੂਰੇ ਪੰਜਾਬ ਦੇ ਅੰਦਰ ਅਸੀਂ ਇਸ ਪ੍ਰੋਜੈਕਟ ਨੂੰ ਲਾਗੂ ਕਰਨ ਜਾ ਰਹੇ ਹਾਂ ਔਰ ਜਿਹਦੇ ਨਾਲ ਮੈਂ ਸਮਝਦਾ ਅੱਜ ਪੰਜਾਬ ਦੇ ਕਿਸਾਨ ਨੂੰ ਜਿਹੜਾ ਬਾਗਬਾਨੀ ਕਰਦਾਗਾ, ਜਿਹੜਾ ਫਲਾਂ ਦੀ ਖੇਤੀ ਜਿਹਨੂੰ ਮੈਂ ਕਹਿ ਲਾਂ ਕਰਦਾਗਾ, ਉਹਨੂੰ ਵੱਡਾ ਹੁਲਾਰਾ ਮਿਲੂਗਾ ਔਰ ਪੰਜਾਬ ਦਾ ਜਿਹੜਾ ਵੱਡਾ ਹਿੱਸਾ ਗਾ ਉਹ ਡਾਈਵਰਸੀਫਾਈ ਹੋਊਗਾ। ਔਰ 6% ਤੋਂ ਇਹ ਸਾਡਾ ਟੀਚਾ ਹੈਗਾ ਇਸ ਪ੍ਰੋਜੈਕਟ ਦੇ ਅਧੀਨ ਕਿ 6% ਤੋਂ ਵਧਾ ਕੇ ਇਹ ਆਉਣ ਵਾਲੇ 10 ਸਾਲਾਂ 'ਚ ਇਹਦੀ ਜਿਹੜੀ ਆ ਏਰੀਆ ਉਹ 15% ਹੀ ਹੋ ਜਾਊਗਾ। ਸੋ ਪੰਜਾਬ ਜਿਹੜਾ ਵੱਡੇ ਪੱਧਰ ਤੇ ਜਿੱਥੇ ਫਲ ਫਰੂਟ ਪੰਜਾਬ 'ਚ ਹੋਣਗੇ, ਕਿਉਂਕਿ ਅੱਜ ਕੱਲ ਤਾਂ ਡਰੈਗਨ ਫਰੂਟ ਵਰਗੇ ਜਿਹੜੇ ਫਰੂਟ ਨੇਗੇ ਉਹ ਪੰਜਾਬ 'ਚ ਹੋਣ ਲੱਗੇ। ਸੋ ਉਸ ਖੇਤੀ ਨੂੰ ਉਤਸ਼ਾਹਿਤ ਕਰਨ ਦੇ ਲਈ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਵੱਡਾ ਫੈਸਲਾ ਜਿਹੜਾ ਉਹ ਕੀਤਾ ਗਿਆ। ਇਸ ਤੋਂ ਬਿਨਾਂ ਸਾਰੇ ਜਾਣਦੇ ਨੇਗੇ ਕਿ ਭਗਵਾਨ ਰਾਮ ਜੀ ਦੇ ਜੀਵਨ ਚਰਿੱਤਰ ਦੇ ਉੱਤੇ ਦਰਸਾਉਂਦਾ ਜਿਹੜਾ ਇੱਕ ਬਹੁਤ ਵੱਡਾ ਬਹੁਤ ਸਾਰੀਆਂ ਸਰਕਾਰਾਂ ਨੇ ਕੀਤਾ ਹੈਗਾ, ਹਮਾਰੇ ਰਾਮ ਜੀ ਪ੍ਰੋਜੈਕਟ ਜਿਹੜਾ ਚੱਲ ਰਿਹਾ ਹੈਗਾ ਪਲੇ, ਉਹਨੂੰ ਦਿਖਾਉਣ ਦੇ ਲਈ ਅਸੀਂ ਅੱਜ ਮਨਜ਼ੂਰੀ ਦਿੱਤੀ ਆ। ਪੰਜਾਬ ਦੇ ਅੰਦਰ 40 ਵੱਡੇ ਸ਼ਹਿਰਾਂ ਦੇ ਅੰਦਰ ਅਸੀਂ ਉਹ ਸ਼ੋਅ ਕਰਾਵਾਂਗੇ, ਜਿਹੜੇ ਕਿ ਭਗਵਾਨ ਰਾਮ ਜੀ ਦੇ ਜੀਵਨ ਤੇ ਆਧਾਰਿਤ ਹੋਣਗੇ ਔਰ ਰਮਾਇਣ ਦੇ ਆਧਾਰਿਤ ਹੋਣਗੇ ਔਰ ਜਿਹੜੇ ਮੈਂ ਸਮਝਦਾ ਸਾਡੀ ਜੀਵਨ ਸ਼ੈਲੀ ਨੂੰ, ਸਾਡੀ ਕਾਰਜ ਸ਼ੈਲੀ ਨੂੰ ਸੁਧਾਰਨ ਦੇ ਲਈ ਬਹੁਤ ਅਹਿਮ ਰੋਲ ਅਦਾ ਕਰਨਗੇ। ਸੋ ਇਹ ਜਿਹੜੇ 40 ਸ਼ੋਅ ਜਿਹੜੇ ਕਰਾਉਣ ਦਾ ਫੈਸਲਾ ਅੱਜ ਜਿਹੜਾ ਕੀਤਾ ਗਾ। ਸੋ ਇਹ ਵੱਡੇ ਫੈਸਲੇ ਜਿਹੜੇ ਨੇਗੇ ਅੱਜ ਦੀ ਕੈਬਨਿਟ ਦੇ ਵਿੱਚ ਹੋਏ ਨੇ।
कहाँ पे कराएंगे शो, कहाँ कराएंगे?
ये तो हमारी कमेटी।